ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਮੇਥੀ ਅਤੇ ਆਲੂ ਦੀ ਸਬਜ਼ੀ। ਮੇਥੀ ਨੂੰ ਅਸੀਂ ਸਵਾਰ ਲਿੱਤਾ ਸੀ, ਹੁਣ ਕੱਟ ਕੇ ਧੋ ਲਿੱਤਾ ਹੈ। ਆਲੂ ਵੀ ਕੱਟ ਲਿੱਤੇ ਨੇ ਅਸੀਂ। ਪਿਆਜ਼, ਅਦਰਕ ਅਤੇ ਲਸਣ, ਹਰੀਆਂ ਮਿਰਚਾਂ ਵੀ ਕੱਟ ਲਿੱਤੀਆਂ ਨੇ। ਦੋ ਟਮਾਟਰ ਲਿੱਤੇ ਅਸੀਂ, ਇਹਨਾਂ ਨੂੰ ਬਰੀਕ ਕੱਟ ਲਿੱਤਾ ਹੈ। ਹੁਣ ਅਸੀਂ ਇਹਨਾਂ ਨੂੰ ਤੜਕਾ ਲਾਵਾਂਗੇ ਜੀ। ਪੈਨ ਵਿੱਚ ਕੁਕਿੰਗ ਆਇਲ ਪਾਵਾਂਗੇ। ਗਰਮ ਹੋਣ ਲਈ ਰੱਖਾਂਗੇ ਜੀ। ਆਇਲ ਗਰਮ ਹੋ ਚੁੱਕਿਆ ਹੈ ਹੁਣ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ, ਪਿਆਜ਼ ਪਾ ਦਾਂਗੇ, ਅਦਰਕ ਅਤੇ ਲਸਣ ਵੀ ਪਾ ਦਿਆਂਗੇ ਨਾਲ। ਹਰੀ ਮਿਰਚ ਪਾਵਾਂਗੇ। ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਟਮਾਟਰ ਪਾ ਦਿਆਂਗੇ ਜੀ ਹੁਣ ਵਿੱਚ। ਹਲਦੀ ਪਾਊਡਰ ਪਾਵਾਂਗੇ ਦੋ ਚਮਚ, ਨਮਕ ਪਾਵਾਂਗੇ। ਅਸੀਂ ਇਹਦੇ ਤਿੰਨ ਚਮਚ ਨਮਕ ਦੇ ਲਿੱਤੇ, ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਮਿਕਸ ਮਸਾਲਾ ਪਾਵਾਂਗੇ, ਛੋਟਾ ਚਮਚ ਦੇਗੀ ਮਿਰਚ ਪਾਵਾਂਗੇ। ਪਿਆਜ਼ ਨੂੰ ਬਰਾਊਨ ਹੋ ਚੁੱਕੇ ਨੇ, ਤੜਕਾ ਬਣ ਚੁੱਕਿਆ ਹੈ, ਤੜਕੇ ਨੇ ਘੀ ਵੀ ਛੱਡ ਦਿੱਤਾ ਹੈ। ਮੇਥੀ ਪਾ ਦਿਆਂਗੇ ਹੁਣ ਵਿੱਚ।
ਆਲੂ ਪਾਵਾਂਗੇ। ਇੱਕ ਸਾਰ ਕਰਾਂਗੇ ਆਲੂ ਅਤੇ ਮੇਥੀ ਨੂੰ। ਪੰਜ ਮਿੰਟ ਲਈ ਇਹਨੂੰ ਇਸੇ ਤਰ੍ਹਾਂ ਢੱਕ ਕੇ ਪਕਾਵਾਂਗੇ। ਢੱਕਣ ਤੋਂ ਬਗੈਰ ਪਕਾਵਾਂਗੇ ਜੀ ਹੁਣ ਇਹਨੂੰ ਪੰਦਰਾਂ ਮਿੰਟਾਂ ਲਈ। ਮੇਥੀ ਅਤੇ ਆਲੂ ਦੀ ਸਬਜ਼ੀ ਹੁਣ ਬਣ ਚੁੱਕੀ ਹੈ। ਧਨੀਆ ਪਾਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਇਹ ਸਰਵ ਕਰਨੀ ਤਿਆਰ ਹੈ ਜੀ ਸਬਜ਼ੀ। ਤੁਸੀਂ ਵੀ ਇਸੇ ਤਰੀਕੇ ਨਾਲ ਮੇਥੀ ਅਤੇ ਆਲੂ ਦੀ ਸਬਜ਼ੀ ਬਣਾ ਸਕਦੇ ਹੋ। ਇਹ ਬਹੁਤ ਹੀ ਵਧੀਆ ਤਰੀਕਾ ਤੇ ਈਜ਼ੀ ਤਰੀਕਾ ਹੈ ਜੀ।